ਜਿਹੜੀ ਬੇਕਰੀ ਦਾ ਮਾਮਲਾ ਆ, ਉਹ ਮੇਰੇ ਸਾਹਮਣੇ ਆਇਆ ਸਾਹਮਣੇ ਤੇ ਅਸੀਂ ਜਿਹੜੀ ਹੈਗੀ ਆ ਉਹਦੇ ਵਿੱਚ ਬਹੁਤ ਜਲਦੀ ਰੂਲਸ ਮੁਤਾਬਿਕ ਅਤੇ ਫੂਡ ਐਕਟ ਦੇ ਮੁਤਾਬਿਕ ਜਿਹੜੀ ਹੈਗੀ ਆ ਕਾਰਵਾਈ ਕਰਾਂਗੇ।
ਬਿਸਕੁਟ ਖਾਇਆ ਤਾਂ ਤਕਰੀਬਨ ਪੰਜ ਸੱਤ ਬਿਸਕੁਟ ਖਾਣ ਤੋਂ ਬਾਅਦ ਇੱਕ ਜਿਹੜਾ ਬਿਸਕੁਟ ਖਾਦਾ, ਬਿਸਕੁਟ ਜਿਹੜਾ ਖਾਦਾ ਬਿਸਕੁਟ ਜਿਹੜਾ ਖਾਦਾ ਉਹਦੇ ਵਿੱਚੋਂ ਧਾਗੇ ਵਰਗੀ, ਵਾਲ ਵਰਗੀ ਜਾਂ ਕਿਹੜਾ ਤਰਲ ਪਦਾਰਥ ਸਾਨੂੰ ਨਹੀਂ ਪਤਾ। ਇਹ ਸਿਹਤ ਵਿਭਾਗ ਦੀ ਟੀਮ ਸਾਰੀ ਦੇਖੇਗੀ ਉਹ ਉਹਨਾਂ ਨੇ ਕੀ ਕਰਨਾ, ਕਿਸ ਤਰ੍ਹਾਂ ਕਰਨਾ। ਪਰ ਮੈਂ ਚਾਹਾਂਗਾ ਕਿ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਵੱਛ ਖਾਣਾ ਤੇ ਸਵੱਛ ਸਿਹਤ ਜਿਹੜੀ ਹੈਗੀ ਪ੍ਰੋਵਾਈਡ ਕਰਾਉਣ ਲਈ ਅਸੀਂ ਵਚਨਬੱਧ ਹੈਗੇ ਆ ਤੇ ਜਿਹੜਾ ਵੀ ਕੋਈ ਵੀ ਮਾਮਲਾ ਸਾਡੇ ਸਾਹਮਣੇ ਆਂਦਾ, ਉਹਦੇ ਤੇ ਜਿਹੜੀ ਹੈਗੀ ਫੂਡ ਐਕਟ ਦੇ ਤਹਿਤ ਕਾਰਵਾਈ ਕੀਤੀ ਜਾਂਦੀ ਹੈ।
ਇਹਨਾਂ ਵੱਲੋਂ ਮੈਨੂੰ ਬੁਲਾਇਆ ਗਿਆ ਸੀਗਾ, ਤੁਹਾਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਆ ਕੇ ਅਸੀਂ ਤੁਸੀਂ ਚੈੱਕ ਕਰ ਲਓ, ਪਰ ਮੇਰਾ ਚੈੱਕ ਕਰਨ ਨਾਲ ਥੋੜ੍ਹਾ ਨਾ ਕੁਝ ਹੋਣਾ। ਕੰਮ ਤਾਂ ਸਿਹਤ ਵਿਭਾਗ ਦਾ, ਮੇਰਾ ਅਸੀਂ ਇੱਕ ਲੇਮੈਨ ਆ, ਕੰਮ ਤਾਂ ਸਿਹਤ ਵਿਭਾਗ ਦੀ ਟੀਮ ਨੇ ਕਰਨਾ ਜੋ ਵੀ ਕੁਝ ਕਰਨਾ, ਅਸੀਂ ਤਾਂ ਕੁਝ ਨਹੀਂ ਕਰਨਾ। ਅਸੀਂ ਚਾਹੁੰਦੇ ਹਾਂ ਇਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕੋਈ ਐਕਸਕਿਊਜ਼ ਨਹੀਂ ਹੋਣਾ ਚਾਹੀਦਾ ਇਸ ਗੱਲ ਨੂੰ ਲੈ ਕੇ।
ਠੀਕ ਹੈ ਜੀ। ਮੈਮ, ਇੱਕ ਬੇਕਰੀ ਦਾ ਮਾਮਲਾ ਸਾਹਮਣੇ ਆਇਆ, ਇੱਕ ਵਾਇਰਲ ਵੀਡੀਓ ਹੋ ਰਹੀ ਹੈ, ਉਹਦੇ ਉੱਪਰ ਅੱਜ ਤੱਕ ਕੋਈ ਐਕਸ਼ਨ ਲਿੱਤਾ ਗਿਆ?
ਜਿਹੜੀ ਬੇਕਰੀ ਦਾ ਮਾਮਲਾ ਆ, ਉਹ ਮੇਰੇ ਸਾਹਮਣੇ ਆਇਆ ਸਾਹਮਣੇ ਤੇ ਅਸੀਂ ਜਿਹੜੀ ਹੈਗੀ ਆ ਉਹਦੇ ਵਿੱਚ ਬਹੁਤ ਜਲਦੀ ਰੂਲਸ ਮੁਤਾਬਿਕ ਅਤੇ ਫੂਡ ਐਕਟ ਦੇ ਮੁਤਾਬਿਕ ਜਿਹੜੀ ਹੈਗੀ ਆ ਕਾਰਵਾਈ ਕਰਾਂਗੇ।
ਮੈਮ, ਕਿਸ ਟਾਈਪ ਦੀ ਕਾਰਵਾਈ ਹੋਏਗੀ? ਕਿਉਂਕਿ ਅਸੀਂ ਦੇਖਿਆ ਕਿ ਕਾਫੀ ਪਿੱਛੇ ਜੇ ਮਾਮਲੇ ਬੜੇ ਆਏ ਹੈਗੇ ਜਿਹਦੇ ਵਿੱਚ ਕਾਫੀ ਤਰ੍ਹਾਂ ਦਾ ਬੇਕਰੀਆਂ ਧਿਆਨ ਨਹੀਂ ਦਿੱਤੀ ਜਾ ਰਹੀ ਆ ਖਾਣ ਪੀਣ ਨੂੰ ਲੈ ਕੇ, ਲਗਾਤਾਰ ਹੀ ਮਾਮਲੇ ਸਾਹਮਣੇ ਆ ਰਹੇ, ਕੀ ਕਾਰਨ ਮੈਮ ਇਹ ਲੱਗਦਾ ਤੁਹਾਨੂੰ ਪਿੱਛੇ?
ਜਿਹੜੀ ਸਾਡੀ ਸਰਕਾਰ ਹੈਗੀ, ਸਾਡੇ ਸਿਹਤ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅਤੇ ਸਾਡੇ ਜਿਹੜੇ ਸਿਵਲ ਸਰਜਨ ਸਾਹਿਬ ਤੇ ਕਮਿਸ਼ਨਰ ਸਾਹਿਬ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਜਿਹੜੀ ਹੈਗੀ ਆ ਸਵੱਛ ਖਾਣਾ ਤੇ ਸਵੱਛ ਸਿਹਤ ਜਿਹੜੀ ਹੈਗੀ ਪ੍ਰੋਵਾਈਡ ਕਰਾਉਣ ਲਈ ਅਸੀਂ ਵਚਨਬੱਧ ਹੈਗੇ ਆ ਤੇ ਜਿਹੜਾ ਵੀ ਕੋਈ ਵੀ ਮਾਮਲਾ ਸਾਡੇ ਸਾਹਮਣੇ ਆਂਦਾ, ਉਹਦੇ ਤੇ ਜਿਹੜੀ ਹੈਗੀ ਫੂਡ ਐਕਟ ਦੇ ਤਹਿਤ ਕਾਰਵਾਈ ਕੀਤੀ ਜਾਂਦੀ ਹੈ ਤੇ ਉਹ ਜਿਹੜੇ ਜਦੋਂ ਵੀ ਕਾਰਵਾਈ ਦੇ ਫੈਕਟਸ ਹੈ ਤੁਹਾਡੇ ਸਾਹਮਣੇ ਆ ਜਾਣਗੇ।
ਜੀ।
Thank you so much.
Thank you.
Thank you.
ਇੱਕ ਮਿੰਟ ਚੱਲ। ਕੀ ਨਾਮ ਹੈ ਭਾਜੀ ਆਪਣਾ?
ਗੁਰਪ੍ਰੀਤ ਸਿੰਘ ਨਾਮ ਹੈ ਜੀ ਮੇਰਾ।
ਅਹ ਗੁਰਪ੍ਰੀਤ ਜੀ, ਕੀ ਮਾਮਲਾ ਆਇਆ ਜਿੱਥੇ ਖੜੇ ਹੋ, ਸਿਹਤ ਵਿਭਾਗ ਦੀ ਟੀਮ ਇੱਥੇ ਆਈ ਹੈ ਦੁਕਾਨ ਦੇ ਉੱਤੇ?
ਮਾਮਲਾ ਇਹ ਹੈ ਜੀ ਕਿ ਮੈਂ ਇਹਨਾਂ ਤੋਂ ਪਿਛਲੇ ਤਕਰੀਬਨ ਡੇਢ ਦੋ ਸਾਲ ਤੋਂ ਬੇਕਰੀ ਦਾ ਸਮਾਨ ਲੈ ਰਿਹਾ ਸੀਗਾ ਜੀ, ਤੇ ਇਹਨਾਂ ਨੇ ਮੈਂ ਬਾਰਾਂ ਤਰੀਕ ਇਹਨਾਂ ਤੋਂ ਸਮਾਨ ਲੈ ਗਿਆ ਸੀਗਾ ਬੇਕਰੀ ਦਾ, ਬਿਸਕੁਟ, ਨਮਕੀਨ, ਬ੍ਰੈਡ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਮੈਂ ਜਿਹੜਾ ਬੇਕਰੀ ਦਾ ਇਹਨਾਂ ਦਾ ਸਮਾਨ ਲੈ ਕੇ ਬਿਸਕੁਟ ਸੀਗੇ ਜਿਹੜੇ ਜੀ, ਉਹ ਮੈਂ ਤਕਰੀਬਨ ਸੋਲਾਂ ਤਰੀਕ ਰਾਤ ਨੂੰ ਖੋਲੇ, ਤੇ ਉਸ ਤੋਂ ਪਹਿਲੇ ਬ੍ਰੈਡ ਵਗੈਰਾ ਖਾ ਚੁੱਕੇ ਸੀ। ਸੋਲਾਂ ਤਰੀਕ ਰਾਤ ਨੂੰ ਖੋਲੇ, ਬੇਟਾ ਖਾ ਰਿਹਾ ਸੀਗਾ ਬਿਸਕੁਟ, ਠੀਕ ਹੈ ਜੀ। ਉਸਨੇ ਜਦੋਂ ਬਿਸਕੁਟ ਖਾਇਆ ਤਾਂ ਤਕਰੀਬਨ ਪੰਜ ਸੱਤ ਬਿਸਕੁਟ ਖਾਣ ਤੋਂ ਬਾਅਦ ਇੱਕ ਜਿਹੜਾ ਬਿਸਕੁਟ ਖਾਦਾ, ਬਿਸਕੁਟ ਜਿਹੜਾ ਖਾਦਾ ਬਿਸਕੁਟ ਜਿਹੜਾ ਖਾਦਾ ਉਹਦੇ ਵਿੱਚੋਂ ਧਾਗੇ ਵਰਗੀ, ਵਾਲ ਵਰਗੀ ਜਾਂ ਕਿਹੜਾ ਤਰਲ ਪਦਾਰਥ ਸਾਨੂੰ ਨਹੀਂ ਪਤਾ। ਇਹ ਸਿਹਤ ਵਿਭਾਗ ਦੀ ਟੀਮ ਸਾਰੀ ਦੇਖੇਗੀ ਉਹ ਉਹਨਾਂ ਨੇ ਕੀ ਕਰਨਾ, ਕਿਸ ਤਰ੍ਹਾਂ ਕਰਨਾ। ਪਰ ਮੈਂ ਚਾਹਾਂਗਾ ਕਿ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੱਜ ਤੋਂ ਪਹਿਲੇ ਵੀ ਅਗਰ ਆਪਾਂ ਪਿਛਲੇ ਦੋ ਮਹੀਨੇ ਪਹਿਲੇ, ਤਿੰਨ ਮਹੀਨੇ ਪਹਿਲੇ, ਚਾਰ ਮਹੀਨੇ ਪਹਿਲੇ ਜਾ ਰਹੇ ਹਾਂ, ਬਹੁਤ ਕੁਝ ਵਾਪਰ ਚੁੱਕਿਆ ਹੈ, ਪਰ ਉਸ ਦਾ ਕੋਈ ਕਿਸੇ ਕੋਲ ਪੋਜ਼ਿਟਿਵ ਰਿਪਲਾਈ ਨਹੀਂ ਹੈ, ਚਾਹੇ ਉਹ ਸਿਹਤ ਵਿਭਾਗ ਦੀ ਟੀਮ ਹੈ, ਚਾਹੇ ਕੋਈ ਵੀ ਕੋਈ ਵੀ ਕਨਸੈਪਟ ਹੈਗਾ। ਅਸੀਂ ਚਾਹੁੰਦੇ ਹਾਂ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕਿਸੇ ਗੱਲ ਦੀ ਕੋਈ ਅਸੀਂ ਗੁੰਜਾਇਸ਼ ਨਹੀਂ ਰੱਖਿਆ। ਮੇਰਾ ਇਹਨਾਂ ਨਾਲ ਕੋਈ ਕਿਸੇ ਗੱਲ ਦਾ ਕੋਈ ਕੰਪਰੋਮਾਈਜ਼ ਨਹੀਂ ਹੋਏਗਾ। ਸਭ ਕੁਝ ਅਸੀਂ ਚਾਹੁੰਦੇ ਹਾਂ ਸਟ੍ਰੇਟ ਫਾਰਵਰਡ ਹੋਣਾ ਚਾਹੀਦਾ।
ਤੁਸੀਂ ਕੰਪਲੇਂਟ ਪਹਿਲਾਂ ਕਿੱਥੇ ਦੇ ਕੇ ਵੀ ਆਏ ਹੋ?
ਬਿਲਕੁਲ ਜੀ, ਸਿਹਤ ਵਿਭਾਗ ਟੀਮ ਨੂੰ, ਸੀਐਮਓ ਸਾਹਿਬ ਨੂੰ ਕੰਪਲੇਂਟ ਦਿੱਤੀ ਵੀ ਹੈ ਜੀ।
ਜੀ।
ਬਿਲਕੁਲ ਰਿਟਰਨ ਚ ਪਈ ਹੈ ਜੀ ਮੇਰੇ ਕੋਲ, ਉਹਨਾਂ ਦੇ ਸਾਰੇ ਲੈਟਰ ਪਏ ਆ, ਹਰ ਇੱਕ ਚੀਜ਼ ਐਕਟੀਵਿਟੀ ਪਈ ਹੈ।
ਉਹਨਾਂ ਵੱਲੋਂ ਕੀ ਜਵਾਬ ਆਇਆ ਸੀ ਤੁਹਾਨੂੰ ਉਸ ਟਾਈਮ?
ਉਹਨਾਂ ਵੱਲੋਂ ਕੁਝ ਜਵਾਬ ਨਹੀਂ ਆਇਆ ਜੀ। ਅਸੀਂ ਮਤਲਬ ਸ਼ੁੱਕਰਵਾਰ ਨੂੰ ਮੈਂ ਕੰਪਲੇਂਟ ਦਿੱਤੀ ਸੀਗੀ ਤੇ ਰਿਸੀਵਿੰਗ ਇਹਨਾਂ ਨੇ ਮੇਰੇ ਤੋਂ ਕੱਲ ਲਈ ਹੈ, ਠੀਕ ਹੈ ਜੀ। ਕੱਲ ਰਿਸੀਵਿੰਗ ਲੈ ਕੇ ਇਹਨਾਂ ਨੇ ਆਪਣਾ ਜੋ ਪ੍ਰੋਟੋਕੋਲ ਆ ਉਸ ਨੂੰ ਫੋਲੋ ਕਰ ਰਹੇ ਆ। ਹੁਣ ਅੱਜ ਇੱਥੇ ਰੇਡ ਕਰਨ ਆਏ ਪਏ ਆ।
ਤੁਹਾਨੂੰ ਬੁਲਾਇਆ ਗਿਆ ਸੀ ਇੱਥੇ?
ਹਾਂਜੀ, ਮੈਨੂੰ ਬੁਲਾਇਆ ਗਿਆ ਸੀਗਾ ਜੀ ਉਰੇ ਇਹਨਾਂ ਨੂੰ, ਇਹਨਾਂ ਵੱਲੋਂ ਮੈਨੂੰ ਬੁਲਾਇਆ ਗਿਆ ਸੀਗਾ, ਤੁਹਾਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਆ ਕੇ ਅਸੀਂ ਤੁਸੀਂ ਚੈੱਕ ਕਰ ਲਓ। ਪਰ ਮੇਰਾ ਚੈੱਕ ਕਰਨ ਨਾਲ ਥੋੜਾ ਨਾ ਕੁਝ ਹੋਣਾ, ਕੰਮ ਤਾਂ ਸਿਹਤ ਵਿਭਾਗ ਦਾ, ਮੇਰਾ ਅਸੀਂ ਇੱਕ ਲੇਮੈਨ ਆ, ਕੰਮ ਤਾਂ ਸਿਹਤ ਵਿਭਾਗ ਦੀ ਟੀਮ ਨੇ ਕਰਨਾ ਜੋ ਵੀ ਕੁਝ ਕਰਨਾ, ਅਸੀਂ ਤਾਂ ਕੁਝ ਨਹੀਂ ਕਰਨਾ। ਅਸੀਂ ਚਾਹੁੰਦੇ ਹਾਂ ਇਹਨਾਂ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕੋਈ ਐਕਸਕਿਊਜ਼ ਨਹੀਂ ਹੋਣਾ ਚਾਹੀਦਾ ਇਸ ਗੱਲ ਨੂੰ ਲੈ ਕੇ।
ਠੀਕ ਹੈ ਜੀ।